ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਿਸਟਰ ਬੀਨ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਦਸਵੀਂ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵਕਤ ਇਸ ਧਰਤੀ ਤੇ ਸਨ ਤੇ ਜਦੋਂ ਜਾਣ ਦਾ ਟਾਈਮ ਆਇਆ ਤਾਂ ਸੰਗਤ ਨੇ ਪੁੱਛਿਆ ਕਿ ਪਾਤਸ਼ਾਹ, ਆਪ ਜੀ ਦੇ ਦੀਦਾਰ ਅਸੀਂ ਕਿਸ ਤਰ੍ਹਾਂ ਕਰਾਂਗੇ? ਤਾਂ ਪਾਤਸ਼ਾਹ ਨੇ ਕਿਹਾ ਕਿ ਜਦੋਂ ਵੀ ਮੇਰਾ ਦੀਦਾਰ ਕਰਨੇ ਹੋਣ ਤਾਂ ਤੁਸੀਂ ਖਾਲਸੇ ਦੇ ਰੂਪ ਵਿੱਚ ਸਾਡੇ ਦੀਦਾਰ ਕਰ ਸਕਦੇ ਹੋ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੋਹਿ ਕਰੋ ਨਿਵਾਸ। ਅੱਜ ਸਵੇਰੇ ਜਿਸ ਵਕਤ ਫੇਸਬੁੱਕ ਦੇਖ ਰਹੇ ਸੀ ਤਾਂ ਵਾਕਈ ਮੇਰੀ ਰੂਹ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕੀਤੇ ਖਾਲਸੇ ਦੇ ਰੂਪ ਵਿੱਚ। ਸਪੇਨ ਦੀ ਧਰਤੀ ਦੇ ਉੱਤੇ ਜੋ ਕੁਦਰਤੀ ਆਫਤ ਆਈ ਹੈ, ਉਸ ਵਿੱਚ ਖਾਲਸਾ ਪੰਥ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੇਵਾ ਕਰ ਰਿਹਾ ਸੀ, ਅਲੱਗ-ਅਲੱਗ ਫੋਟੋਆਂ ਦੇਖ ਰਹੇ ਸੀ, ਵੀਡੀਓ ਦੇਖ ਰਹੇ ਸੀ, ਤਾਂ ਇੱਕ ਗੋਰੀ ਦੇਖਿਆ ਜਿਸ ਦਾ ਘਰ-ਬਾਰ ਵੀ ਮੈਨੂੰ ਲੱਗਦਾ ਖਤਮ ਸੀ। ਸੇਵਾ ਕਰਦੇ ਗੁਰਸਿੱਖ ਨੂੰ ਜਦੋਂ ਦੇਖਿਆ, ਕਾਰ ਚੋਂ ਉਤਰ ਕੇ ਗਲੇ ਲੱਗ ਕੇ ਮਿਲੀ ਅਤੇ ਇਹ ਵੀ ਪੁੱਛਿਆ ਗਿਆ ਕਿ ਧੰਨ ਉਹ ਗੁਰੂ ਹੈ ਜਿਸ ਦੇ ਤੁਸੀਂ ਸਿੱਖ ਹੋ। ਇਹ ਹੈ ਸਾਡੇ ਗੁਰੂਆਂ ਦੀਆਂ ਦਾਤਾਂ। ਮੈਨੂੰ ਮਾਣ ਹੈ ਸਿੱਖ ਫੈਮਲੀਆਂ ਤੇ, ਤੇ ਮੈਨੂੰ ਆਪਣੇ ਆਪ ਤੇ ਮਾਣ ਹੈ ਕਿ ਮੈਨੂੰ ਸੱਚੇ ਪਾਤਸ਼ਾਹ ਨੇ ਗੁਰਸਿੱਖ ਪਰਿਵਾਰ ਵਿੱਚ ਜਨਮ ਦਿੱਤਾ। ਅਤੇ ਉਹ ਲੋਕ ਵੀ ਹਨ ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਕਦੇ ਆਤੰਕਵਾਦੀ, ਕਦੇ ਵੱਖਵਾਦੀ ਕਹਿੰਦੇ ਨੇ। ਇੱਕ ਚਾਰ ਕੁ ਪੰਜਾਬ ਦੇ ਵਿੱਚ ਸ਼ਿਵ ਸੈਨਾ ਵਾਲੇ ਭਰਾ ਨੇ, ਉਹਨਾਂ ਨੇ ਇਹੀ ਗੱਲਾਂ ਕਰਨੀਆਂ ਹੁੰਦੀਆਂ ਨੇ। ਵੀਰੋ, ਰੀਸ ਕਰੋ ਗੁਰੂ ਦੇ ਖਾਲਸੇ ਦੀ, ਨਿਕਲਿਆ ਕਰੋ ਜਦੋਂ ਕਿਤੇ ਕੋਈ ਮੁਸੀਬਤ ਪੈਂਦੀ ਹੈ। ਮਾਣ ਹੈ ਸਾਰੇ ਵਰਲਡ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੇ ਖਾਲਸੇ ਪੰਥ ਤੇ ਸਜਾਏ ਹੋਏ ਤੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਿਰ ਮੈਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।